ਸ਼੍ਰੇਆ ਮਹਿਜ਼ 19 ਸਾਲ ਦੀ ਸੀ ਜਦੋਂ ਮਾਂ ਬਣ ਗਈ ਤਿੰਨਾਂ ਬੱਚਿਆਂ ਦੀ, ਅਤੇ ਉਹ ਬੱਚਿਆਂ ਨੂੰ ਛੱਡ ਕੇ ਜਾਣ ਲਈ ਵੀ ਤਿਆਰ ਸੀ, ਉਹਨੂੰ ਸਿਰਫ ਪੈਸੇ ਚਾਹੀਦੇ ਸੀ। ਸ਼੍ਰੇਆ ਬਹੁਤ ਹੀ ਸੋਹਣੀ ਅਤੇ ਪੜ੍ਹੀ ਲਿਖੀ ਕੁੜੀ ਸੀ। ਪਲੱਸ 2 ਤੋਂ ਬਾਅਦ ਉਹਦਾ ਸ਼ੌਂਕ ਸੀ ਕਿ ਉਹ ਕਾਲਜ ਦੇ ਵਿੱਚ ਜਾ ਕੇ ਪੜ੍ਹੇ, ਪਰ ਪੜ੍ਹ ਨਹੀਂ ਸੀ ਸਕਦੀ ਕਿਉਂਕਿ ਇੰਨੇ ਪੈਸੇ ਨਹੀਂ ਹੈਗੇ ਸੀ। ਹੁਣ ਪੜ੍ਹਨ ਵਾਸਤੇ ਪੈਸੇ ਚਾਹੀਦੇ ਸੀ, ਕਾਲਜ ਵਿੱਚ ਐਡਮਿਸ਼ਨ ਕਰਾਉਣੀ ਆ, ਖਰਚੇ ਵੀ ਹੈਗੇ ਨੇ, ਪਰ ਪੈਸੇ ਨਾ ਹੋਣ ਕਰਕੇ ਕਾਲਜ ਨਹੀਂ ਜਾ ਪਾਉਂਦੀ। ਉਹਦੇ ਘਰੇ ਇੰਨਾ ਕਮਾਉਣ ਵਾਲਾ ਹੁੰਦਾ ਨਹੀਂ, ਪਿਓ ਜਿਹੜਾ ਹੁੰਦਾ ਸ਼ਰਾਬੀ ਕਬਾਬੀ ਹੁੰਦਾ ਹੈ। ਕੁਝ ਮਾਂ ਦੀ ਦਵਾਈਆਂ ਦੇ ਖਰਚੇ ਅਤੇ ਘਰ ਦੇ ਖਰਚੇ ਵੀ ਨਹੀਂ ਉਹਦੇ ਕੋਲ ਪੂਰੇ ਹੁੰਦੇ ਸੀ। ਸਾਰਾ ਦਿਨ ਉਹ ਫੈਕਟਰੀਆਂ ਦੇ ਵਿੱਚ ਕੰਮ ਕਰਦੀ ਰਹਿੰਦੀ, ਸ਼ਾਮਾਂ ਨੂੰ ਕਈਆਂ ਦੇ ਘਰਾਂ 'ਚ ਕੰਮ ਕਰਕੇ ਜੋ ਵੀ ਦਿਹਾੜੀ 'ਤੇ ਬਣਦੇ, ਪਿਓ ਸ਼ਰਾਬ 'ਚ ਉਡਾ ਦਿੰਦਾ, ਮਾਂ ਦੀ ਦਵਾਈਆਂ 'ਚ ਨਿਕਲ ਜਾਂਦੇ ਅਤੇ ਘਰੇ ਵੀ ਕਈ ਵਾਰ ਖਾਣ ਨੂੰ ਕੁਛ ਬਚਦਾ ਨਹੀਂ ਸੀ। ਪਰ ਉਹਦੇ ਅੰਦਰ ਇੰਨਾ ਜ਼ਿਆਦਾ ਸ਼ੌਂਕ ਸੀ ਪੜ੍ਹਨ ਦਾ ਕਿ ਉਹਦੇ ਦਿਮਾਗ 'ਚ ਇਹ ਸੀ ਵੀ ਜੇ ਮੈਂ ਪੜ੍ਹ ਲਿਖ ਗਈ ਤਾਂ ਮੈਂ ਬੜੀ ਵਧੀਆ ਨੌਕਰੀ ਲੈ ਸਕਦੀ ਹਾਂ ਅਤੇ ਮੈਂ ਆਪਦੇ ਘਰ ਦਾ ਗੁਜ਼ਾਰਾ ਵੀ ਬੜਾ ਵਧੀਆ ਕਰ ਸਕਦੀ, ਮੈਨੂੰ ਥਾਂ ਥਾਂ 'ਤੇ ਠੋਕਰਾਂ ਖਾਣੀਆਂ ਨਹੀਂ ਪੈਣਗੀਆਂ। ਹੁਣ ਇੱਦਾਂ ਕਰਦੇ ਕਰਾਉਂਦੇ 2 ਸਾਲ ਬੀਤ ਜਾਂਦੇ, ਬੜਾ ਤੁਰਦੀ ਫਿਰਦੀ ਆ, ਧੱਕੇ ਖਾਂਦੀ ਆ ਵੀ ਕਿਤੇ ਨਾ ਕਿਤੇ ਮੈਨੂੰ ਨੌਕਰੀ ਮਿਲ ਜੇ, ਪਰ ਪਲੱਸ 2 ਪਾਸ ਨੂੰ ਨੌਕਰੀ ਨਹੀਂ ਮਿਲਦੀ, ਤਾਂ ਉਹ ਇਸ ਤਰ੍ਹਾਂ ਹੀ ਦਿਹਾੜੀਆਂ ਦੱਪੇ ਕਰਕੇ ਜਿਹੜਾ ਆਪਣਾ ਗੁਜ਼ਾਰਾ ਕਰਦੀ ਆ। ਫਿਰ ਇੱਕ ਦਿਨ ਉਹਦੀਆਂ ਸਹੇਲੀਆਂ ਉਹਨੂੰ ਕਹਿੰਦੀਆਂ ਨੇ ਕਿ ਤੈਨੂੰ ਅਸੀਂ ਇੱਕ ਜਗ੍ਹਾ ਦਾ ਦੱਸਦੇ ਹਾਂ ਜਿੱਥੇ ਜਾ ਕੇ ਤੂੰ ਵਧੀਆ ਪੈਸਾ ਕਮਾ ਸਕਦੀ ਆ। ਤੂੰ ਖੁਸ਼ ਹੋ ਜਾਂਦੀ ਆ ਕਿ ਮੈਨੂੰ ਦੱਸੋ, ਮੈਂ ਅੱਜ ਹੀ ਜਾਵਾਂਗੀ। ਉਹ ਇੱਕ ਇੰਡਸਟਰੀ, ਓਬਰਾਏ ਇੰਡਸਟਰੀ ਦੇ ਵਿੱਚ ਉਹਨੂੰ ਭੇਜਦੀਆਂ ਨੇ, ਜਾਂ ਤੂੰ ਉੱਥੇ ਚੱਲ ਜਾ, ਉੱਥੇ ਤੈਨੂੰ ਬਹੁਤ ਵਧੀਆ ਕੰਮ ਮਿਲੂਗਾ ਅਤੇ ਤੂੰ ਉਹਦੇ ਵਿੱਚੋਂ ਸ਼ਾਇਦ ਲੱਖਾਂ ਰੁਪਈਆ ਵੀ ਕਮਾ ਲਵੇਂ। ਉਹ ਬੜੀ ਖੁਸ਼ ਹੁੰਦੀ ਆ। ਉਹ ਉਸੇ ਦਿਨ ਹੀ ਆਪਦਾ ਸਮਾਨ ਸਮੂਨ ਪੈਕ ਕਰਕੇ ਘਰੇ ਦੱਸ ਜਾਂਦੀ ਕਿ ਮੈਂ 3-4 ਦਿਨਾਂ ਦੇ ਵਿੱਚ ਆ ਜਾਵਾਂਗੀ, ਤਾਂ ਚਲੀ ਜਾਂਦੀ ਆ। ਜਦੋਂ ਇੰਡਸਟਰੀ ਦੇ ਵਿੱਚ ਜਾਂਦੀ ਆ ਤਾਂ ਕਾਫੀ ਵਰਕਰ ਉੱਥੇ ਕੰਮ ਕਰ ਰਹੇ ਹੁੰਦੇ ਆ ਅਤੇ ਇਹਦੇ ਫਟੇ ਪੁਰਾਣੇ ਜਿਹੇ ਕੱਪੜੇ ਹੁੰਦੇ ਨੇ, ਸੋਹਣੀ ਬਹੁਤ ਹੁੰਦੀ ਆ ਅਤੇ ਦੇਖ ਕੇ ਹੈਰਾਨ ਰਹਿ ਜਾਂਦੇ ਆ। ਤਾਂ ਇਹਨੂੰ ਪਹਿਲਾਂ ਤੋਂ ਹੀ ਜਿਵੇਂ ਉਹਨਾਂ ਨੇ ਇੱਕ ਚਾਲ ਵਜੋਂ ਭੇਜਿਆ ਹੁੰਦਾ ਹੈ, ਤਾਂ ਉਹਨਾਂ ਨੇ ਕਿਹਾ ਹੁੰਦਾ, ਓਬਰਾਏ ਜਿਹੜਾ ਮਾਲਕ ਹੁੰਦਾ ਹੈ ਕੰਪਨੀ ਦਾ, ਉਹਨੂੰ ਆਫਿਸ ਦੇ ਵਿੱਚ ਅੰਦਰ ਬੁਲਾ ਲੈਂਦਾ। ਉਹ ਜਦੋਂ ਜਾ ਕੇ ਦੇਖਦੀ ਆ ਕਿ ਬਹੁਤ ਹੀ ਸੋਹਣਾ ਸੁਨੱਖਾ ਗੱਭਰੂ ਜਵਾਨ, 5 ਫੁੱਟ 6 ਫੁੱਟ ਦਾ ਜਵਾਨ ਅਤੇ ਇੰਨਾ ਸੋਹਣਾ ਕਿ ਕੋਈ ਵੀ ਕੁੜੀ ਉਹਨੂੰ ਵੇਖ ਕੇ ਹੈਰਾਨ ਹੀ ਰਹਿ ਜਾਵੇ ਕਿ ਇੰਨਾ ਸੋਹਣਾ ਮੁੰਡਾ ਜਿਹਨੇ ਸਪੈਸ਼ਲ ਮੈਨੂੰ ਸੱਦਿਆ ਇੱਥੇ। ਉਹਨਾਂ ਦੇ ਕਹਿਣ 'ਤੇ ਜਿਹਨੂੰ ਕੋਈ ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਵੀ ਨਹੀਂ ਹੈਗੀ, ਤਾਂ ਉਹਨੂੰ ਖੁਦ ਅੰਦਰ ਜਾਣ ਲਈ ਕਿਹਾ ਉਹਨਾਂ ਨੇ। ਜਦੋਂ ਜਾਂਦੀ ਆ ਤਾਂ ਉਹ ਆਪਣੀ ਗੱਲ ਦੱਸਦੀ ਹੈ ਕਿ ਮੈਨੂੰ ਪੈਸੇ ਦੀ ਲੋੜ ਆ, ਮੈਨੂੰ ਪੈਸੇ ਚਾਹੀਦੇ ਨੇ, ਜਿਹੜਾ ਵੀ ਤੁਸੀਂ ਕੰਮ ਕਹੋਗੇ ਮੈਂ ਹਰ ਤਰ੍ਹਾਂ ਦਾ ਕੰਮ ਕਰਨ ਲਈ ਤਿਆਰ ਹਾਂ। ਉਹ ਕਹਿੰਦੇ ਠੀਕ ਆ। ਉਹ ਕਹਿੰਦਾ ਕਿ ਮੇਰਾ ਇਸ ਤਰ੍ਹਾਂ ਦਾ ਕੰਮ ਆ ਜੇ ਕਿ ਹਰ ਕੁੜੀ ਨਹੀਂ ਕਰ ਸਕਦੀ, ਜੇ ਤੂੰ ਹਾਂ ਕਰੇਂਗੀ ਤਾਂ ਮੈਂ ਤੈਨੂੰ ਲੱਖਾਂ ਰੁਪਈਆ ਵੀ ਦੇ ਸਕਦਾ, ਕਿਉਂਕਿ ਮੇਰੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ।
ਉਹ ਕਹਿੰਦੀ ਚੱਲ ਠੀਕ ਆ, ਤੂੰ ਜਿਵੇਂ ਦਾ ਮਰਜ਼ੀ ਮੈਨੂੰ ਕੰਮ ਦੇ ਦੇ, ਮੈਂ ਕੰਮ ਕਰਾਂਗੀ, ਪਰ ਮੈਨੂੰ ਪੈਸੇ ਘਰ ਚਲਾਉਣ ਵਾਸਤੇ ਪੈਸੇ ਚਾਹੀਦੇ ਨੇ ਅਤੇ ਆਪਣੇ ਕਾਲਜ ਦੀ ਫੀਸ ਵਾਸਤੇ ਵੀ ਪੈਸੇ ਚਾਹੀਦੇ ਨੇ। ਅਤੇ ਉਹਨਾਂ ਵਿੱਚ ਡੀਲ ਹੋ ਜਾਂਦੀ ਆ। ਉਹ ਉਹਨੂੰ ਕੰਮ ਦੱਸਦਾ ਹੈ ਕਿ ਉਹ ਕਹਿੰਦਾ ਕਿ ਮੈਂ ਇੱਕ ਓਬਰਾਏ ਇੰਡਸਟਰੀ ਦਾ ਇਕਲੌਤਾ ਮਤਲਬ ਕਿ ਵਾਰਸ ਹਾਂ ਅਤੇ ਮੈਂ ਕਦੇ ਵੀ ਬਾਪ ਨਹੀਂ ਬਣ ਸਕਦਾ, ਕਿਉਂਕਿ ਮੈਂ ਬਾਂਝ ਹਾਂ, ਮੈਂ ਬਾਪ ਨਹੀਂ ਬਣ ਸਕਦਾ। ਮੈਨੂੰ ਇੱਦਾਂ ਦੀ ਇੱਕ ਕੁੜੀ ਚਾਹੀਦੀ ਹੈ ਜਿਹੜੀ ਕਿ ਅੱਜ ਕੱਲ੍ਹ ਦੀ ਟੈਕਨੋਲੋਜੀ ਦੇ ਅਕੋਰਡਿੰਗ ਮੇਰੇ ਬੱਚਿਆਂ ਨੂੰ ਜਨਮ ਦੇ ਸਕੇ, ਕਿਉਂਕਿ ਸਾਨੂੰ ਇੱਕ ਵਾਰਸ ਚਾਹੀਦਾ। ਪਹਿਲਾਂ ਤਾਂ ਸ਼੍ਰੇਆ ਬਹੁਤ ਜ਼ਿਆਦਾ ਹੈਰਾਨ ਹੁੰਦੀ ਹੈ ਕਿ ਇਹ ਕਿਹੜਾ ਕੰਮ ਹੋਇਆ, ਇਹ ਵੀ ਕੋਈ ਕੰਮ ਹੋਇਆ, ਇਹਦੇ ਨਾਲੋਂ ਤਾਂ ਮੈਂ ਪਹਿਲਾਂ ਹੀ ਚੰਗੀ ਸੀਗੀ, ਮੈਂ ਕੀ ਕਰਨੀ ਹੈ ਨੌਕਰੀ, ਪੜ੍ਹ ਕੇ ਕੀ ਕਰਨਾ। ਫਿਰ ਇੱਕਦਮ ਸੋਚਦੀ ਹੈ ਕਿ ਇਹਦੇ ਨਾਲ ਕੁਛ ਖਾਸ ਨਹੀਂ ਫਰਕ ਪਏਗਾ, ਕਿਉਂਕਿ ਮੇਰੇ ਪਿਓ ਨੂੰ ਕੁਛ ਖਾਸ ਫਰਕ ਨਹੀਂ ਪੈਣਾ, ਉਹਨੂੰ ਨਸ਼ੇ ਦੇ ਨਾਲ ਹੈ, ਮੇਰੀ ਮਾਂ ਮਰ ਜਾਏਗੀ ਬਿਮਾਰ, ਤਾਂ ਮੈਂ ਇਹੀ ਕੰਮ ਚੁਣ ਲੈਂਦੀ ਹਾਂ, ਤਾਂ ਮੇਰੇ ਕੋਲ ਪੈਸੇ ਤਾਂ ਜ਼ਰੂਰ ਆਉਣਗੇ ਨਾ। ਤਾਂ ਸੋਚਦੀ ਆ ਕਿ ਚੱਲ ਇੱਦਾਂ ਹੀ ਉਹ ਸਾਈਨ ਕਰਦੇ ਨੇ। ਉਹ ਕਹਿੰਦੇ ਕਿ ਤੂੰ ਕੰਟਰੈਕਟ ਸਾਡੇ ਨਾਲ ਕਰ ਲਾ ਅਤੇ ਅਸੀਂ ਤੈਨੂੰ ਪੈਸੇ ਦੇ ਦਿੰਦੇ। ਉਹ ਕਹਿੰਦੇ ਚੱਲ ਠੀਕ ਆ। ਉਹ ਕੰਟਰੈਕਟ 'ਤੇ ਸਾਈਨ ਕਰ ਲੈਂਦੀ ਆ ਅਤੇ ਓਬਰਾਏ ਉਸੇ ਟਾਈਮ ਉਹਨੂੰ ਲੱਖ ਰੁਪਈਆ ਦੇ ਦਿੰਦਾ ਹੈ ਅਤੇ ਉਹਦੇ ਨਾਲ ਮਤਲਬ ਕਿ ਜੋ ਵੀ ਉਹਨੂੰ ਤਰੀਕ ਫਿਕਸ ਦਿੱਤੀ ਹੁੰਦੀ ਵੀ ਤੂੰ ਇਸ ਤਰੀਕ 'ਤੇ ਇੱਥੇ ਆਉਣਾ ਵਾ, ਅਤੇ ਉਹ ਕਹਿੰਦੀ ਚਲੋ ਠੀਕ, ਮੈਂ ਆ ਜਾਂਗੀ। ਹੁਣ ਉਹ ਆਪਣੇ ਰਸਤੇ ਚੱਲ ਜਾਂਦਾ, ਉਹ ਆਪਣੇ ਰਸਤੇ ਚੱਲ ਜਾਂਦੀ ਆ। ਹੁਣ ਇਹ ਚਾਈਂ ਚਾਈਂ ਜਾ ਕੇ ਐਡਮਿਸ਼ਨ ਵੀ ਕਰਵਾ ਲੈਂਦੀ, ਕਾਲਜ ਜਾਣ ਲੱਗ ਜਾਂਦੀ ਆ। ਉਹ ਉੱਧਰ ਆਪਣੇ ਕੰਮ ਕਰਨ ਲੱਗ, ਜੋ ਵੀ ਹੁੰਦੇ ਆ ਕੰਪਨੀ ਦੇ ਕੰਮ ਕਰਨ ਲੱਗ ਜਾਂਦਾ। ਹੁਣ ਜਿਹੜੀ ਡੇਟ 'ਤੇ ਉਹਨੂੰ ਫੋਨ ਲਾਉਂਦਾ ਕਿ ਅੱਜ ਤੂੰ ਇੱਥੇ ਹੋਸਪਿਟਲ ਆਉਣਾ ਹੈ, ਤਾਂ ਉਹ ਬੁਲਾ ਲੈਂਦਾ ਉੱਥੇ। ਤਾਂ ਉੱਥੇ ਜੋ ਵੀ ਟਰੀਟਮੈਂਟ ਹੁੰਦੇ ਨੇ ਜਾਂ ਕੁਛ ਵੀ, ਜਿੰਨਾ ਟਾਈਮ ਚੱਲਦੇ ਨੇ ਉਹ ਚੱਲਦੇ ਰਹਿੰਦੇ ਨੇ ਅਤੇ ਫਿਰ।